ਇੱਕ ਅਹਿਮ ਸਵਾਲ ਹੈ ਕਿ ਇਹ ਮਾਮਲਾ ਹਾਈ ਕੋਰਟ ਦੇ ਵਿੱਚ ਵਿਚਾਰਾਧੀਨ, ਬੜੇ ਸਖਤ ਆਰਡਰ ਹੋਏ ਸੀ ਮਾਨਯੋਗ ਹਾਈ ਕੋਰਟ ਵੱਲੋਂ, ਪਰ ਲੱਗਦਾ ਤੁਹਾਨੂੰ ਕਿ ਹੁਣ ਤੁਸੀਂ ਅੱਜ ਵੱਡਾ 103 ਹੋਟਲਾਂ ਦੀ ਲਿਸਟ ਕਮਿਸ਼ਨਰ ਸਾਹਿਬ ਨੂੰ ਦੇਣ ਆਏ ਹੋ, ਕੋਈ ਇੱਥੇ ਵੱਡਾ ਸਟੈਪ ਚੁੱਕਿਆ ਜਾਏਗਾ ਉਹਨਾਂ ਵੱਲੋਂ?
ਸਾਨੂੰ ਨਾ ਸਟੈਪ ਚੁਕਾਉਣਾ ਆਉਂਦਾ ਹੈ, ਅਸੀਂ ਸਟੈਪ ਚੁਕਾਵਾਂਗੇ। ਸਾਨੂੰ ਅਫਸਰਸ਼ਾਹੀ ਕੋਲ ਕੰਮ ਕਰਾਉਣੇ ਆਉਂਦੇ ਆ, ਕਿਉਂਕਿ ਹਾਲੇ ਜ਼ਮੀਰ ਜਿੰਦਾ ਹੈ, ਜਿੱਦਣ ਮਰ ਜੂਗਾ ਫਿਰ ਪਤਾ ਨਹੀਂ ਅਸੀਂ ਕੋਈ ਕੰਮ ਕਰਾ ਸਕਾਂਗੇ ਕਿ ਨਹੀਂ।
ਕੁਛ ਅੰਮ੍ਰਿਤਸਰ ਦੀ ਜਿਹੜੀ ਕਾਰਪੋਰੇਸ਼ਨ ਦੇ ਵਿੱਚ ਕਾਲੀਆਂ ਭੇਡਾਂ ਜੋ ਪਿਛਲੇ ਲੰਮੇ ਸਮੇਂ ਦੌਰਾਨ ਅੰਮ੍ਰਿਤਸਰ ਦੀ ਵਾਲਡ ਸਿਟੀ ਦੇ ਵਿੱਚ ਨਜਾਇਜ਼ ਉਸਾਰੀਆਂ ਕਰਾ ਰਹੀਆਂ।
ਅਫਸਰਸ਼ਾਹੀ ਹੈਗੀ ਹੈ, ਜਿਹੜੀ ਬਿਊਰੋਕ੍ਰੇਸੀ ਹੈ, ਉਹ ਵੱਡੇ ਸਤਰ ਤੇ ਰਿਸ਼ਵਤਾਂ ਲੈ ਕੇ ਲੋਕਾਂ ਦਾ ਖੂਨ ਚੂਸ ਕੇ ਨਜਾਇਜ਼ ਉਸਾਰੀਆਂ ਕਰਾ ਰਹੀ ਹੈ।
ਭਾਜੀ, ਇੱਕ ਗੱਲ ਵੇਖੀ ਜਾਵੇ ਕਿ ਅੱਜ ਹੀ ਕਿਉਂ ਕਮਿਸ਼ਨਰ ਸਾਹਿਬ ਤੱਕ ਇਹ ਫਰਿਆਦ ਲੈ ਕੇ ਆਏ ਹੋ? ਇਹ ਤੇ ਜਿਹੜੀ ਨਜਾਇਜ਼ ਉਸਾਰੀ ਪਿਛਲੇ ਦੋ ਦਹਾਕੇ ਉੱਪਰ ਹੋ ਗਏ ਆ, ਉਦੋਂ ਦਾ ਹੀ ਇਹ ਸਿਲਸਿਲਾ ਜਾਰੀ। ਹਾਈ ਕੋਰਟ ਨੇ ਵੀ ਇੱਥੇ ਸਖਤੀ ਵਿਖਾਈ ਸੀ, ਸੀਵਰੇਜ ਪਾਣੀ ਜਿਹੜਾ ਆਪਣਾ ਬਿਜਲੀ ਦੇ ਕਨੈਕਸ਼ਨ ਤੱਕ ਕੱਟਣ ਦੇ ਫਰਮਾਨ ਜਾਰੀ ਹੋਏ ਸੀ, ਉਹਦੇ ਤੇ ਕੀ ਅਜੇ ਤੱਕ ਮਹਿਕਮੇ ਨੇ ਕੀਤਾ?
ਦੇਖੋ ਜੀ, ਮਹਿਕਮਾ ਪਹਿਲਾਂ ਵੀ ਕੁੰਭਕਰਨ ਦੀ ਨੀਂਦ ਸੁੱਤਾ ਸੀ ਤੇ ਅੱਜ ਵੀ ਕੁੰਭਕਰਨ ਦੀ ਨੀਂਦ ਸੁੱਤਾ।
ਕੰਪਲੇਂਟ ਕੀਤੀ ਹੈ ਤੇ ਉਹਦੇ ਤੇ ਕਿੰਨੇ ਕਿੰਨੇ ਤੇ ਕਾਰਵਾਈ ਕਰਾਈ ਜੇ?
ਬਿਲਕੁਲ।
ਕਿ ਆਪਣੀਆਂ ਜੇਬਾਂ ਭਰੀਆਂ ਹੈ।
ਅਸੀਂ RTI activist ਇਸ ਟਾਈਮ ਬਹੁਤ ਸ਼ਹਿਰ 'ਚ ਬਦਨਾਮ ਹੋ ਚੁੱਕੇ ਨੇ, ਉਹ ਕਹਿੰਦੇ ਧੰਦਾ ਬਣਾ ਲਿਆ
ਕੁਝ ਗੰਦੀ ਨਾਲੀ ਦੇ ਕੀੜਿਆਂ ਨੇ ਸਮਾਜ ਸੇਵਕਾਂ ਦੀ ਛਵੀ ਉੱਤੇ ਲਾਂਛਨ ਲਾਏ ਆ।
ਇਹ ਪਿਛਲੇ ਕਾਫੀ ਸਮੇਂ ਤੋਂ ਜੀ ਭਾਜੀ, ਇਹ ਨਾ ਇੱਕ ਹੋਟਲ ਜਿਹੜੇ ਵਾਲਡ ਸਿਟੀ ਦੇ ਵਿੱਚ ਤਿਆਰ ਹੋਏ ਨੇ, ਜਿਹੜੇ ਕਿ ਹਾਈ ਕੋਰਟ ਦੇ ਹੁਕਮਾਂ ਦੀਆਂ ਸ਼ਰੇਆਮ ਧੱਜੀਆਂ ਉਡਾ ਕੇ ਛੋਟੀਆਂ-ਛੋਟੀਆਂ ਗਲੀਆਂ, ਛੋਟੇ-ਛੋਟੇ ਮੁਹੱਲੇ, ਰਿਹਾਇਸ਼ੀ ਇਲਾਕਿਆਂ ਦੇ ਵਿੱਚ ਇਹ ਜਿਹੜੇ ਹੋਟਲ ਤਿਆਰ ਹੋਏ ਨੇ। ਔਰ ਇਹ ਲਿਸਟ ਜਿਹੜੀ ਇਹਨਾਂ ਦੇ ਮਹਿਕਮੇ ਦੇ ਵਿੱਚ ਇੱਕ ਬਹੁਤ ਹੀ ਇਮਾਨਦਾਰ ਔਰ ਕਾਬਲ ਅਫਸਰ ATP Arun Khanna ਜੀ ਵੱਲੋਂ ਤਿਆਰ ਕੀਤੀ ਗਈ ਸੀ ਔਰ ਉਹਨਾਂ ਨੇ ਆਪਣੇ ਕਾਰਜਕਾਲ ਦੌਰਾਨ ਇਹ ਲਿਸਟ ਤਿਆਰ ਕਰਕੇ ਆਪਣੇ ਸੀਨੀਅਰ ਅਫਸਰਾਂ ਨੂੰ ਦਿੱਤੀ ਵੀ ਇਹ ਜਿਹੜੀਆਂ ਨਜਾਇਜ਼ ਉਸਾਰੀਆਂ ਵਾ, ਉਹ ਸਾਡੇ ਹਲਕੇ ਸੈਂਟਰ ਦੇ ਵਿੱਚ ਉਹ ਬਣੀਆਂ। ਔਰ ਪਰ ਮੈਂ ਬੜੇ ਅਫਸੋਸ ਨਾਲ ਇਹ ਗੱਲ ਕਹਿਣੀ ਚਾਹੁੰਦਾ ਵਾਂ ਕਿ ਇਹ ਲਿਸਟ ਜਾਰੀ ਹੋਣ ਦੇ ਬਾਵਜੂਦ ਕਿਸੇ ਵੀ ਸੀਨੀਅਰ ਅਫਸਰ ਨੇ ਇਹਨਾਂ ਨਜਾਇਜ਼ ਉਸਾਰੀਆਂ ਤੇ ਬਣਦੀ ਕਾਰਵਾਈ ਨਹੀਂ ਕੀਤੀ।
ਅੱਜ ਅਸੀਂ ਖੜ੍ਹੇ ਹਾਂ ਅੰਮ੍ਰਿਤਸਰ ਦੇ ਨਗਰ ਨਿਗਮ ਦੇ ਦਫ਼ਤਰ ਦੇ ਵਿੱਚ, ਜਿੱਥੇ ਜਾਗਦਾ ਜ਼ਮੀਰ ਨਾਲ ਜੁੜੇ ਦੋ ਇੱਕ ਅਹਿਮ ਚਿਹਰੇ ਅੰਮ੍ਰਿਤਸਰ ਦੇ ਖੜ੍ਹੇ ਨੇ। ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕੀ ਮੁੱਦਾ ਅੱਜ, ਕਿਉਂਕਿ ਪਿਛਲੇ ਕਾਫੀ ਸਮੇਂ ਤੋਂ ਇਹਨਾਂ ਨੇ ਸ਼ਹਿਰ ਦੇ ਵਿੱਚ ਨਜਾਇਜ਼ ਬਿਲਡਿੰਗਾਂ ਨੂੰ ਲੈ ਕੇ ਆਵਾਜ਼ ਬੁਲੰਦ ਕੀਤੀ। ਉਸ ਤੋਂ ਇਲਾਵਾ ਹੋਰ ਵੱਖ-ਵੱਖ ਮੁੱਦੇ, ਜੇ ਕਿਸੇ ਪਰਿਵਾਰਕ ਘਰੇਲੂ ਕਲੇਸ਼ ਹੋਵੇ, ਉਹ ਵੀ ਇਹਨਾਂ ਨੇ ਆਪਸੀ ਕਾਉਂਸਲਿੰਗ ਰਾਹੀਂ ਵੀ ਕਈ ਪਰਿਵਾਰਾਂ ਦੇ ਸਿਰ ਜੋੜੇ। ਪਰ ਅੱਜ ਇੱਕ ਜਿਹੜਾ ਕਾਫੀ ਚਰਚਾਵਾਂ ਦਾ ਵਿਸ਼ਾ ਬਣਿਆ ਨਜਾਇਜ਼ ਬਿਲਡਿੰਗਾਂ ਦਾ, ਖਾਸ ਤੌਰ ਤੇ MTP ਵਿਭਾਗ ਜਿਹੜਾ ਹਰ ਵੇਲੇ ਨਿਸ਼ਾਨੇ ਤੇ ਰਹਿੰਦਾ, ਕਿਉਂਕਿ ਕਾਫੀ ਸਮਾਂ ਜੇ ਪਿਛਲੀ ਝਾਤ ਮਾਰੀਏ ਤਾਂ ਕਈ ਨਗਰ ਨਿਗਮ ਕਮਿਸ਼ਨਰ ਜਦੋਂ ਦੀ ਸਰਕਾਰ ਆਮ ਆਦਮੀ ਪਾਰਟੀ ਦੀ ਆਈ ਆ, ਇੱਥੋਂ ਤਬਾਦਲਾ ਕਰਾ ਚੁੱਕੇ ਨੇ। ਤਾਂ ਸਾਡੇ ਨਾਲ ਜੁੜ ਰਹੇ ਨੇ ਬਿੱਲਾ ਆਰੇ ਵਾਲਾ, ਜਿਨ੍ਹਾਂ ਨੂੰ ਬਲਬੀਰ ਸਿੰਘ ਦੇ ਨਾਂ ਤੇ ਵੀ ਜਾਣਿਆ ਜਾਂਦਾ। ਹਾਂਜੀ ਭਾਜੀ, ਕੀ ਅੱਜ ਖਾਸ ਮੁੱਦਾ ਕਿ ਕਮਿਸ਼ਨਰ ਸਾਹਿਬ ਨੂੰ ਅੱਜ ਤੁਹਾਨੂੰ ਮਿਲਣਾ ਪੈ ਰਿਹਾ?
ਦਾਸ ਬਿੱਲਾ ਆਰੇ ਵਾਲਾ। ਅੱਜ ਆਪਾਂ ਕੁਛ ਅੰਮ੍ਰਿਤਸਰ ਦੀ ਜਿਹੜੀ ਕਾਰਪੋਰੇਸ਼ਨ ਦੇ ਵਿੱਚ ਕਾਲੀਆਂ ਭੇਡਾਂ ਜੋ ਪਿਛਲੇ ਲੰਮੇ ਸਮੇਂ ਦੌਰਾਨ ਅੰਮ੍ਰਿਤਸਰ ਦੀ ਵਾਲ ਸਿਟੀ ਦੇ ਵਿੱਚ ਨਜਾਇਜ਼ ਉਸਾਰੀਆਂ ਕਰਾ ਰਹੀਆਂ ਵਾ, ਉਹਦੇ ਸਬੰਧ ਦੇ ਵਿੱਚ ਅੱਜ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਮਿਲਣ ਵਾਸਤੇ ਆਏ ਹਾਂ ਔਰ ਇੱਕ ਲੈਟਰ ਕਮਿਸ਼ਨਰ ਸਾਹਿਬ ਦੇ ਨਾਂ ਤੇ ਆਪਾਂ ਉਹਨਾਂ ਨੂੰ ਦੇਣ ਵਾਸਤੇ ਆਏ ਹਾਂ। ਇਹ ਪਿਛਲੇ ਕਾਫੀ ਸਮੇਂ ਤੋਂ ਜੀ ਭਾਜੀ ਇਹ ਨਾ ਇੱਕ ਹੋਟਲ ਜਿਹੜੇ ਵਾਲ ਸਿਟੀ ਦੇ ਵਿੱਚ ਤਿਆਰ ਹੋਏ ਨੇ, ਜਿਹੜੇ ਕਿ ਹਾਈ ਕੋਰਟ ਦੇ ਹੁਕਮਾਂ ਦੀਆਂ ਸ਼ਰੇਆਮ ਧੱਜੀਆਂ ਉਡਾ ਕੇ ਛੋਟੀਆਂ-ਛੋਟੀਆਂ ਗਲੀਆਂ, ਛੋਟੇ-ਛੋਟੇ ਮੁਹੱਲੇ, ਰਿਹਾਇਸ਼ੀ ਇਲਾਕਿਆਂ ਦੇ ਵਿੱਚ ਇਹ ਜਿਹੜੇ ਹੋਟਲ ਤਿਆਰ ਹੋਏ ਨੇ। ਔਰ ਇਹ ਲਿਸਟ ਜਿਹੜੀ ਇਹਨਾਂ ਦੇ ਮਹਿਕਮੇ ਦੇ ਵਿੱਚ ਇੱਕ ਬਹੁਤ ਹੀ ਇਮਾਨਦਾਰ ਔਰ ਕਾਬਲ ਅਫਸਰ ATP Arun Khanna ਜੀ ਵੱਲੋਂ ਤਿਆਰ ਕੀਤੀ ਗਈ ਸੀ ਔਰ ਉਹਨਾਂ ਨੇ ਆਪਣੇ ਕਾਰਜਕਾਲ ਦੌਰਾਨ ਇਹ ਲਿਸਟ ਤਿਆਰ ਕਰਕੇ ਆਪਣੇ ਸੀਨੀਅਰ ਅਫਸਰਾਂ ਨੂੰ ਦਿੱਤੀ ਵੀ ਇਹ ਜਿਹੜੀਆਂ ਨਜਾਇਜ਼ ਉਸਾਰੀਆਂ ਵਾ, ਉਹ ਸਾਡੇ ਹਲਕੇ ਸੈਂਟਰ ਦੇ ਵਿੱਚ ਉਹ ਬਣੀਆਂ। ਔਰ ਪਰ ਮੈਂ ਬੜੇ ਅਫਸੋਸ ਨਾਲ ਇਹ ਗੱਲ ਕਹਿਣੀ ਚਾਹੁੰਦਾ ਵਾਂ ਕਿ ਇਹ ਲਿਸਟ ਜਾਰੀ ਹੋਣ ਦੇ ਬਾਵਜੂਦ ਕਿਸੇ ਵੀ ਸੀਨੀਅਰ ਅਫਸਰ ਨੇ ਇਹਨਾਂ ਨਜਾਇਜ਼ ਉਸਾਰੀਆਂ ਤੇ ਬਣਦੀ ਕਾਰਵਾਈ ਨਹੀਂ ਕੀਤੀ। ਅੱਜ ਵੀ ਜਿਹੜੀਆਂ ਨਜਾਇਜ਼ ਉਸਾਰੀਆਂ ਧੜੱਲੇ ਨਾਲ ਚੱਲ ਰਹੀਆਂ ਨੇ, ਅੱਜ ਵੀ ਵਾਲ ਸਿਟੀ ਦੇ ਵਿੱਚ ਧੜੱਲੇ ਦੇ ਨਾਲ ਨਜਾਇਜ਼ ਉਸਾਰੀਆਂ ਹੋ ਰਹੀਆਂ ਔਰ ਕਾਲੀਆਂ ਭੇਡਾਂ ਅੱਜ ਵੀ ਆਪਣੀਆਂ ਜੇਬਾਂ ਉਹ ਗਰਮ ਕਰ ਰਹੀਆਂ ਨੇ।
ਪਰ ਬਿੱਲੇ ਭਾਜੀ, ਇੱਕ ਗੱਲ ਵੇਖੀ ਜਾਵੇ ਕਿ ਅੱਜ ਹੀ ਕਿਉਂ ਕਮਿਸ਼ਨਰ ਸਾਹਿਬ ਤੱਕ ਇਹ ਫਰਿਆਦ ਲੈ ਕੇ ਆਏ ਹੋ? ਇਹ ਤੇ ਜਿਹੜੀ ਨਜਾਇਜ਼ ਉਸਾਰੀ ਪਿਛਲੇ ਦੋ ਦਹਾਕੇ ਉੱਪਰ ਹੋ ਗਏ ਆ, ਉਦੋਂ ਦਾ ਹੀ ਇਹ ਸਿਲਸਿਲਾ ਜਾਰੀ। ਹਾਈ ਕੋਰਟ ਨੇ ਵੀ ਇੱਥੇ ਸਖਤੀ ਵਿਖਾਈ ਸੀ, ਸੀਵਰੇਜ ਪਾਣੀ ਜਿਹੜਾ ਆਪਣਾ ਬਿਜਲੀ ਦੇ ਕਨੈਕਸ਼ਨ ਤੱਕ ਕੱਟਣ ਦੇ ਫਰਮਾਨ ਜਾਰੀ ਹੋਏ ਸੀ, ਉਹਦੇ ਤੇ ਕੀ ਅਜੇ ਤੱਕ ਮਹਿਕਮੇ ਨੇ ਕੀਤਾ?
ਦੇਖੋ ਜੀ, ਮਹਿਕਮਾ ਪਹਿਲਾਂ ਵੀ ਕੁੰਭਕਰਨ ਦੀ ਨੀਂਦ ਸੁੱਤਾ ਸੀ ਤੇ ਅੱਜ ਵੀ ਕੁੰਭਕਰਨ ਦੀ ਨੀਂਦ ਸੁੱਤਾ। ਇਹਦੇ ਸਬੰਧ ਦੇ ਵਿੱਚ ਆਪਾਂ ਬੜੀਆਂ ਅਖਬਾਰਾਂ ਦੇ ਵਿੱਚ ਵੀ ਇਹ ਨਜਾਇਜ਼ ਉਸਾਰੀਆਂ ਦੀਆਂ ਖਬਰਾਂ ਚਲਾ ਚੁੱਕੇ ਹਾਂ ਔਰ ਮਾਣਯੋਗ ਕਮਿਸ਼ਨਰ ਸਾਹਿਬ ਨੂੰ ਬੜੀ ਵਾਰ ਮਿਲ ਚੁੱਕੇ ਹਾਂ। ਔਰ ਇਸ ਸਬੰਧ ਦੇ ਵਿੱਚ ਆਪਾਂ ਜਿਹੜਾ ਲੋਕਲ ਬਾਡੀ ਦਾ ਪ੍ਰਸ਼ਾਸਨ, ਚੰਡੀਗੜ੍ਹ ਪ੍ਰਸ਼ਾਸਨ ਆ, ਉਹਨਾਂ ਨੂੰ ਵੀ ਆਪਾਂ ਬੜੀ ਵਾਰ ਮਿਲ ਚੁੱਕੇ ਹਾਂ। ਡਾਇਰੈਕਟਰ ਸਾਹਿਬ ਨੂੰ ਮਿਲੇ ਹਾਂ, ਸੈਕਟਰੀ ਸਾਹਿਬ ਨੂੰ ਮਿਲੇ ਹਾਂ, CBO ਸਾਹਿਬ ਨੂੰ ਮਿਲੇ ਹਾਂ। ਔਰ ਮੈਨੂੰ ਇਹ ਗੱਲ ਬੜੇ ਅਫਸੋਸ ਨਾਲ ਕਹਿਣੀ ਪੈ ਰਹੀ ਆ ਕਿ ਅੰਮ੍ਰਿਤਸਰ ਦੇ ਵਿੱਚ ਜੇ ਕੋਈ ਨਜਾਇਜ਼ ਉਸਾਰੀਆਂ ਹੋ ਰਹੀਆਂ ਵਾ ਤੇ ਇਹਦੇ ਵਿੱਚ ਕੁਛ ਜਿਹੜੇ ਸੀਨੀਅਰ ਅਫਸਰ ਆ, ਉਹ ਵੀ ਵਿੱਚ ਉਹਨਾਂ ਦੀ ਮਿਲੀ ਭੁਗਤ ਜ਼ਰੂਰ ਆ। ਉਹਨਾਂ ਨੂੰ ਐਪਲੀਕੇਸ਼ਨ ਤੇ ਜ਼ਰੂਰ ਦਿੱਤੀ ਜਾਂਦੀ ਆ, ਪਰ ਉਹ ਐਪਲੀਕੇਸ਼ਨ ਇੱਕ ਰੱਦੀ ਬਣ ਕੇ ਰਹਿ ਜਾਂਦੀ ਆ। ਮੈਂ ਬਹੁਤ ਜਲਦ ਜਨਤਾ ਦੇ ਦਰਬਾਰ ਦੇ ਵਿੱਚ ਉਹਨਾਂ ਦੇ ਨਾਂ ਵੀ ਜਨਤਕ ਕਰਾਂਗਾ ਕਿ ਪੰਜਾਬ ਦੇ ਵਿੱਚੋਂ ਉਹਨਾਂ ਅਫਸਰਾਂ ਦੇ ਦਫ਼ਤਰਾਂ ਦੇ ਵਿੱਚ ਕਿੰਨੀਆਂ ਐਪਲੀਕੇਸ਼ਨਾਂ ਗਈਆਂ, ਪਰ ਉਹਨਾਂ ਅਫਸਰਾਂ ਨੇ ਅੱਜ ਤੱਕਰ ਕਿਸੇ ਵੀ ਐਪਲੀਕੇਸ਼ਨ ਦੇ ਉੱਤੇ ਗੰਭੀਰਤਾ ਨਾਲ ਕੰਮ ਨਹੀਂ ਕੀਤਾ। ਅੱਜ ਵੀ ਉਹ ਜਿਹੜੀਆਂ ਐਪਲੀਕੇਸ਼ਨਾਂ ਉਹਨਾਂ ਦੇ ਜਿਹੜੇ ਦਫ਼ਤਰ ਦੇ ਵਿੱਚ ਰੱਦੀ ਬਣ ਕੇ ਪਈਆਂ ਵਾ। ਉਹਨਾਂ ਅਫਸਰਾਂ ਨੂੰ ਵੀ ਮੇਰੀ ਤਾੜਨਾ ਵਾ ਕਿ ਜੋ ਤੁਹਾਡੀ ਬਣਦੀ ਆ, ਉਹ ਜ਼ਿੰਮੇਵਾਰੀ ਆਪਣੀ ਨਿਭਾਓ। ਵਾਲ ਸਿਟੀ ਜਿਹੜਾ ਉਹ ਬੁਰਾ ਹਾਲ ਹੋ ਚੁੱਕਾ ਅੰਮ੍ਰਿਤਸਰ ਦੀ ਵਾਲ ਸਿਟੀ ਦਾ, ਅੱਜ ਵੀ ਧੜੱਲੇ ਨਾਲ ਨਜਾਇਜ਼ ਉਸਾਰੀਆਂ ਵਾਲ ਸਿਟੀ 'ਚ ਹੋ ਰਹੀਆਂ।
ਕਈ ਵਾਰੀ ਸਾਡੇ ਧਿਆਨ 'ਚ ਵੀ ਆਉਂਦਾ ਕਿ ਜਦੋਂ ਕੋਈ ਸ਼ਿਕਾਇਤ ਹੁੰਦੀ, ਕੋਈ RTI activist ਕਰਦਾ, ਉੱਥਾ ਜਿਹੜਾ ਬਿਲਡਿੰਗ ਦਾ ਮਾਲਕ ਹੈ ਹੋਟਲ ਦਾ, ਉਹਦਾ ਤੇ ਸ਼ਿਕਾਇਤਕਰਤਾ ਦਾ ਆਪਸੀ ਮੇਲ ਜੋਲ ਹੋ ਜਾਂਦਾ। ਲੱਗਦਾ ਨਹੀਂ ਇਸੇ ਕਰਕੇ ਉਹ ਜਿਹੜੀਆਂ ਸ਼ਿਕਾਇਤਾਂ ਪੈਂਡਿੰਗ ਰਹਿ ਜਾਂਦੀਆਂ ਡਿਪਾਰਟਮੈਂਟ 'ਚ?
ਦੇਖੋ ਜੀ, ਕਈ ਕਾਲੀਆਂ ਭੇਡਾਂ ਹੈਗੀਆਂ ਵਾ ਜਿਹੜੀਆਂ ਇਹੋ ਜਿਹੀਆਂ ਕਰਤੂਤਾਂ ਕਰਦੀਆਂ ਵਾ। ਮੈਂ ਤੇ ਅਫਸਰਾਂ ਨੂੰ ਇਹ ਤਾੜਨਾ ਕਰਦਾ ਵੀ ਜੇ ਤੁਹਾਨੂੰ ਕੋਈ ਇਹੋ ਜਿਹੀ ਕਾਲੀ ਭੇਡ ਤੰਗ ਕਰਦੀ, ਸਾਡੇ ਧਿਆਨ 'ਚੋਂ ਲਿਆਓ, ਅਸੀਂ ਉਹਨਾਂ ਦੇ ਖਿਲਾਫ ਵੀ ਕਾਰਵਾਈ ਕਰਾਂਗੇ। ਦੇਖੋ, ਅਸੀਂ ਪਿਛਲੇ ਲੰਮੇ ਸਮੇਂ ਤੋਂ ਮੁੱਦਾ ਚੁੱਕ ਕੇ ਰੱਖਿਆ ਵਾ ਕਿ ਨਜਾਇਜ਼ ਉਸਾਰੀਆਂ ਬੰਦ ਕਰੋ, ਪਰ ਨਜਾਇਜ਼ ਉਸਾਰੀਆਂ ਇਸ ਕਰਕੇ ਬੰਦ ਨਹੀਂ ਹੋ ਰਹੀਆਂ। ਅੱਜ ਵੇਖੋ, ਵਾਲ ਸਿਟੀ ਦੇ ਵਿੱਚ ਅਫਸਰਾਂ ਨੇ, ਜਿਹੜੇ ਭ੍ਰਿਸ਼ਟ ਅਫਸਰ ਆ, ਉਹਨਾਂ ਨੇ ਪਰ ਸਲੈਬ ਜਿਹੜਾ ਲੈਂਟਰ ਰੇਟ ਰੱਖਤਾ। ਜਿੱਦਾਂ ਦਾ ਜਗ੍ਹਾ ਵਾ, ਜੇ ਵੱਡੀ ਜਗ੍ਹਾ ਵਾ ਤਾਂ ਉਹਨੂੰ ਉਸੇ ਹਿਸਾਬ ਨਾਲ ਕਰ ਲੈਂਦੇ ਆ ਵੀ ਸਾਨੂੰ ਮੈਂ ਕਹਿੰਦਾ ਜੀ 5-5 ਲੱਖ ਰੁਪਈਆ ਡਿਮਾਂਡ ਕਰਦੇ ਨੇ ਵਾਲ ਸਿਟੀ ਦੇ ਵਿੱਚ ਲੈਂਟਰ ਪਾਉਣ ਦਾ, ਔਰ ਲੋਕੀ ਬੇਵੱਸ ਹੋਏ ਵਿਚਾਰੇ ਦੇ ਵੀ ਰਹੇ ਨੇ ਇਹਨਾਂ ਨੂੰ, ਕਿਉਂਕਿ ਕਾਲੀਆਂ ਭੇਡਾਂ ਨੇ ਆਪਣਾ ਡਰ ਹੀ ਇਹੋ ਜਿਹਾ ਬਣਾਇਆ।
ਕੀ ਰੇਟ ਲੈ ਰਹੇ ਨੇ?
ਮੈਂ ਅੰਮ੍ਰਿਤਸਰ ਦੀ ਜਨਤਾ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਕਿ ਜੇ ਤੁਸੀਂ ਕੋਈ ਬਿਲਡਿੰਗ ਬਣਾਉਣੀ ਆ, ਉਹਨੂੰ ਕਾਨੂੰਨ ਦੇ ਤਰੀਕੇ ਨਾਲ ਬਣਾਓ, ਆਪਣੇ ਨਕਸ਼ੇ ਅਪਲਾਈ ਕਰੋ, ਨਕਸ਼ਾ ਪਾਸ ਕਰਾਓ।
ਪਰ ਕਾਨੂੰਨ ਤੇ ਕਹਿੰਦਾ ਵਾਲ ਸਿਟੀ ਦੇ ਅੰਦਰ ਕੋਈ ਨਕਸ਼ਾ ਪਾਸ ਨਹੀਂ ਹੋ ਸਕਦਾ।
ਦੇਖੋ ਜੀ, ਜਿਹੜਾ ਕੰਮ ਨਹੀਂ ਹੋ ਸਕਦਾ, ਉਹ ਜਿਹੜਾ ਕਾਨੂੰਨ ਦੇ ਦਾਇਰੇ ਦੇ ਵਿੱਚ ਹੋ ਕੇ ਹੋਣ ਵਾਲਾ ਕੰਮ ਉਹ ਜ਼ਰੂਰ ਕਰਾਓ। ਜਿਹੜਾ ਕਾਨੂੰਨ ਦੇ ਖਿਲਾਫ ਆ ਉਹ ਕੰਮ, ਉਹ ਮੈਂ ਜਨਤਾ ਨੂੰ ਅਪੀਲ ਕਰਦਾ, ਉਹ ਕੰਮ ਨਾ ਕਰੋ।
ਤੁਹਾਨੂੰ ਲੱਗਦਾ ਕਿ ਜਿਹੜੀ 5 ਫੁੱਟ ਦੀ ਜਾਂ 8 ਫੁੱਟ ਦੀ ਗਲੀ, ਉਹਦੇ ਵਿੱਚ ਕੋਈ ਬਹੁ ਮੰਜ਼ਲਾ, 8 ਮੰਜ਼ਲਾ, 7 ਮੰਜ਼ਲਾ ਹੋਟਲ ਬਣ ਸਕਦਾ? ਉਹ ਕਿੰਨੀ ਕੁ ਸੇਫਟੀ ਰੱਖਦਾ ਵਾ ਆਮ ਟੂਰਿਸਟ, ਕਿਉਂਕਿ ਵਿਦੇਸ਼ਾਂ ਦੇ ਟੂਰਿਸਟ ਵੀ ਇੱਥੇ ਆਉਂਦੇ ਨੇ ਨਤਮਸਤਕ ਹੋਣ ਲਈ ਅੰਮ੍ਰਿਤਸਰ?
ਭਾਜੀ, ਕੋਈ ਵੀ ਜਿਹੜਾ ਛੋਟੀ ਗਲੀ ਦੇ ਵਿੱਚ ਹੋਟਲ ਨਹੀਂ ਬਣ ਸਕਦਾ, ਪਰ ਇਹ ਕਾਲੀਆਂ ਭੇਡਾਂ ਨੂੰ ਕਿਸੇ ਦੀ ਜਾਨ ਦੀ ਕੋਈ ਪਰਵਾਹ ਨਹੀਂ ਆ, ਸਿਰਫ ਇਹਨਾਂ ਨੂੰ ਪੈਸਾ ਚਾਹੀਦਾ। ਉਹ ਹੁਣ ਮੈਂ ਕਹਿਣਾ ਨਹੀਂ ਚਾਹੁੰਦਾ ਵੀ ਉਹ ਜਿੱਦਾਂ ਮਾੜੀ ਸ਼ਬਦਾਵਲੀ ਮੈਂ ਵਰਤਣਾ ਨਹੀਂ ਚਾਹੁੰਦਾ, ਇਹਨਾਂ ਨੂੰ ਪੈਸਾ ਸੁੱਟ ਕੇ ਜਿੰਨਾ ਮਰਜ਼ੀ ਇਹਨਾਂ ਦਾ ਤਮਾਸ਼ਾ ਵੇਖੀ ਜਾਓ। ਇਹ ਉਹਨਾਂ ਜਾਤਾਂ ਦੇ ਵਿੱਚ ਹੈਗੇ ਨੇ। ਇਹਨਾਂ ਨੂੰ ਪੈਸਾ ਭਾਜੀ ਸਿਰਫ ਅਹਿਮੀਅਤ ਰੱਖਦਾ, ਪੈਸੇ ਦੇਈ ਜਾਓ, ਇਹਨਾਂ ਕੋਲ ਜੋ ਮਰਜ਼ੀ ਕਰਾਈ ਜਾਓ। ਕੋਈ ਇਹਨਾਂ ਵਾਸਤੇ ਹਾਈ ਕੋਰਟ ਦਾ ਹੁਕਮ ਨਹੀਂ ਆ, ਕੋਈ ਇਹਨਾਂ ਵਾਸਤੇ ਆਪਣਾ ਪ੍ਰਸ਼ਾਸਨ ਦਾ ਹੁਕਮ ਨਹੀਂ ਆ। ਮੈਂ ਕਮਿਸ਼ਨਰ ਸਾਹਿਬ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ ਕਿ ਕਮਿਸ਼ਨਰ ਸਾਹਿਬ, ਇਹ ਕਾਲੀਆਂ ਭੇਡਾਂ ਜਿਹੜੀਆਂ ਕਈ ਸਾਲਾਂ ਤੋਂ ਇਹ ਦਫ਼ਤਰ ਨੂੰ ਚੰਬੜੀਆਂ ਵਾ, ਇਹ ਜੋਗਾਂ ਨੂੰ ਮੁਕਤ ਕਰੋ, ਇਹ ਜੋਗਾਂ ਨੂੰ ਕੋਈ ਹੋਰ ਮਹਿਕਮਿਆਂ 'ਚ ਪਾਓ ਜਾਂ ਇਹਨਾਂ ਦੀਆਂ ਇੱਥੋਂ ਬਦਲੀਆਂ ਕਰਕੇ ਹੋਰ ਸ਼ਹਿਰੀ ਜਿਹੜੇ ਅੰਮ੍ਰਿਤਸਰ ਤੋਂ ਬਾਹਰ ਦੇ ਸ਼ਹਿਰ ਆ, ਉਹਨਾਂ ਦੇ ਵਿੱਚ ਇਹਨਾਂ ਨੂੰ ਭੇਜੋ, ਤਾਂ ਹੀ ਅੰਮ੍ਰਿਤਸਰ ਦਾ ਸੁਧਾਰ ਹੋ ਸਕਦਾ।
ਤਾਂ ਕੀ ਨਾਮ ਭਾਜੀ ਤੁਹਾਡਾ?
ਮੈਂ ਸੇਵਾਦਾਰ ਜਾਗਦਾ ਜ਼ਮੀਰ ਸੁਭਾਸ਼ ਸਹਿਗਲ। ਅਸੀਂ ਜਦੋਂ ਆਮ ਆਦਮੀ ਪਾਰਟੀ ਆਈ ਸੀ, ਉਸ ਤੋਂ ਪਹਿਲਾਂ ਦੇ ਅਸੀਂ ਐਕਟਿਵ ਹਾਂ। ਅਸੀਂ ਜਿਹੜੇ ਸਮਾਜ ਦੇ ਮੁੱਦੇ ਆ, ਜਿਹੜੇ ਪੰਜਾਬ ਦੇ ਮੁੱਦੇ ਆ, ਹਮੇਸ਼ਾ ਉਹਨਾਂ ਦੀ ਗੱਲ ਕੀਤੀ ਹੈ। ਕੇਵਲ ਇੱਕੋ ਮੁੱਦੇ ਤੇ ਨਹੀਂ, ਇਹ ਜਿਹੜੀਆਂ ਨਜਾਇਜ਼ ਉਸਾਰੀਆਂ ਦੇ ਮੁੱਦੇ ਤੇ ਅਸੀਂ ਹੁਣ ਆਏ ਆ। ਜਦੋਂ ਸਾਡੀ ਜਾਣਕਾਰੀ ਚ ਆਇਆ ਵੀ ਜਿਹੜੀ ਅਫਸਰਸ਼ਾਹੀ ਹੈਗੀ ਹੈ, ਜਿਹੜੀ ਬਿਊਰੋਕ੍ਰੇਸੀ ਹੈ, ਉਹ ਵੱਡੇ ਸਤਰ ਤੇ ਰਿਸ਼ਵਤਾਂ ਲੈ ਕੇ ਲੋਕਾਂ ਦਾ ਖੂਨ ਚੂਸ ਕੇ ਨਜਾਇਜ਼ ਉਸਾਰੀਆਂ ਕਰਾ ਰਹੀ ਹੈ। ਇਹਦੀ ਅਸੀਂ ਜਾਂਚ ਪੜਤਾਲ ਕੀਤੀ। ਜਦੋਂ ਜਾਂਚ 'ਚ ਵੇਖਿਆ ਗਿਆ ਵੀ ਵਾਕਈ ਇਹਦੇ ਸੱਚਾਈ ਹੈ, ਕਿਉਂਕਿ ਜਨਤਾ ਸ਼ਿਕਾਇਤ ਕਰਦੀ ਹੈ, ਜਨਤਾ ਸ਼ਿਕਾਇਤ ਕਰਦੀ ਏ, ਨਜਾਇਜ਼ ਕੰਮ ਹੁੰਦੇ ਆ, ਤੇ ਜੇ ਉਹ ਜਾਇਜ਼ ਹੋ ਜਾਂਦੇ ਆ ਤੇ ਅਫਸਰਾਂ ਨੂੰ ਕੁਝ ਮਿਲਿਆ ਜਾਂਦਾ ਤਦ ਹੀ, ਕਿਉਂਕਿ ਸਾਡੇ ਅਫਸਰ ਐਡੇ ਇਮਾਨਦਾਰ ਤਾਂ ਹੈਗੇ ਨਹੀਂ ਵੀ ਕਿਸੇ ਦਾ ਫ੍ਰੀ ਕੰਮ ਨਜਾਇਜ਼ ਹੋਣ ਦੇਣਗੇ ਜੇ ਸ਼ਿਕਾਇਤ ਹੋਈ ਹੋਵੇ, ਕਿਉਂਕਿ ਉਹਨਾਂ ਦੇ ਗਲੇ 'ਚ ਆਹ ਫੰਦਾ ਪੈਂਦਾ ਹੈ।
ਮੈਂ ਵੇਖਿਆ ਕੁਝ ਇੱਥੇ ਸਾਡੇ ਨਾ RTI activist ਕਾਫੀ ਲੰਬੇ ਸਮੇਂ ਤੋਂ ਐਕਟਿਵ ਹੈ। ਅਸੀਂ
20 ਸਾਲ ਤੋਂ ਆਰਟੀਆਈ ਹੀ ਪੈ ਰਹੀਆਂ। ਪਿੱਛੇ ਜਿਹੇ ਇਹਨਾਂ ਨੇ ਬਲੈਕ ਲਿਸਟ ਪਾਉਣ ਦਾ ਮਤਾ ਵੀ ਪਾਇਆ ਸੀ, ਪਰ ਕਿਸੇ ਨਾ ਕਿਸੇ ਪ੍ਰੈਸ਼ਰ ਹੇਠ ਵਾਪਸ ਵੀ ਲੈ ਲਿਆ ਸੀ। ਯਾਦ ਆ ਤੁਹਾਨੂੰ?
ਜਾਗਦਾ ਜ਼ਮੀਰ ਸਭ ਤੋਂ ਪਹਿਲਾਂ ਇੱਕ ਇਹ ਤੁਹਾਨੂੰ ਵਚਨ ਦਿੰਦੀ ਹੈ ਮੀਡੀਆ 'ਚ, ਸਭ ਤੋਂ ਪਹਿਲਾਂ ਜਿਹੜੇ RTI activist ਅੱਜ ਤੱਕ ਕੰਪਲੇਂਟਾਂ ਪਾਉਂਦੇ ਰਹੇ ਆ, ਉਹਨਾਂ ਦਾ ਹੀ ਰਿਕਾਰਡ ਕਢਾਉਣ ਲੱਗੇ ਆ। ਉਹਨਾਂ ਦਾ ਰਿਕਾਰਡ ਕਢਾ ਕੇ ਉਹਨਾਂ ਨੂੰ ਪੁੱਛਿਆ ਜਾਏਗਾ ਵੀ ਜੇ ਤੁਸੀਂ ਕੰਪਲੇਂਟ ਕੀਤੀ ਹੈ ਤੇ ਉਹਦੇ ਤੇ ਕਿਹਦੇ ਕਿਹਦੇ ਤੇ ਕਾਰਵਾਈ ਕਰਾਈ ਜੇ।
ਬਿਲਕੁਲ।
ਕਿ ਆਪਣੀਆਂ ਜੇਬਾਂ ਭਰੀਆਂ ਹੈ।
ਅਸੀਂ RTI activist ਇਸ ਟਾਈਮ ਬਹੁਤ ਸ਼ਹਿਰ 'ਚ ਬਦਨਾਮ ਹੋ ਚੁੱਕੇ ਨੇ, ਉਹ ਕਹਿੰਦੇ ਧੰਦਾ ਬਣਾ ਲਿਆ
ਕੁਝ ਗੰਦੀ ਨਾਲੀ ਦੇ ਕੀੜਿਆਂ ਨੇ ਸਮਾਜ ਸੇਵਕਾਂ ਦੀ ਛਵੀ ਉੱਤੇ ਲਾਂਛਨ ਲਾਏ ਆ। ਅਸੀਂ ਜਿਹੜੀਆਂ ਆਰਟੀਆਈ ਖੁਦ ਪਾਈਆਂ, ਉਹਨਾਂ ਦਾ ਵੀ ਹਿਸਾਬ ਦਾਂਗੇ ਤੇ ਜਿਹੜੀਆਂ ਅੰਮ੍ਰਿਤਸਰ ਦੇ RTI ਐਕਟਿਵਿਸਟਾਂ ਨੇ ਪਾਈਆਂ, ਉਹਨਾਂ ਦਾ ਹਿਸਾਬ ਵੀ ਲਾਂਗੇ। ਅਸੀਂ ਤੁਹਾਡੇ ਪ੍ਰੈਸ ਦੇ ਸਾਹਮਣੇ ਔਰ ਜਾਗਰਤ ਕਰਾਂਗੇ, ਜਿਹੜੇ ਜਿਹੜੇ ਲੋਕ ਮਤਲਬ ਸਮਾਜ ਸੇਵਾ ਦੇ ਨਾਂ ਤੇ ਇੱਥੇ ਹਜ਼ਾਰ ਹਜ਼ਾਰ, 1500-1500 ਆਰਟੀਆਈਆਂ ਪਾ ਚੁੱਕੇ ਆ, ਅਸੀਂ ਉਹ 1500, 1000 ਆਰਟੀਆਈਆਂ ਦਾ ਵੇਰਵਾ ਚੈੱਕ ਕਰਾਵਾਂਗੇ ਵੀ ਕਿਹਦੇ ਤੇ ਕਾਰਵਾਈ ਹੋਈ ਹੈ ਤੇ ਕਿਹਦੇ ਤੇ ਕਿਉਂ ਨਹੀਂ ਹੋਈ। ਉਹਦੇ 'ਚ ਜਿਹਦੇ ਤੇ ਕਾਰਵਾਈ ਨਹੀਂ ਹੋਈ, ਇਹਦਾ ਮਤਲਬ ਉਹਦੇ ਵਿੱਚ ਕਾਲੀ ਭੇਡ ਅਫਸਰ ਤੇ ਨਾਲ ਮਿਲੀ ਭੁਗਤ ਹੈ, ਚੋਰ ਕੁੱਤੀ ਰਲੇ ਉਹਦੇ 'ਚ। ਅਸੀਂ ਚੋਰ ਕੁੱਤੀ ਕਿਹਨੂੰ ਕਹਿੰਦੇ ਆ? ਅਸੀਂ ਇਹਨਾਂ ਨੂੰ ਹੀ ਚੋਰ ਕੁੱਤੀ ਕਹਿੰਦੇ ਆ। ਉਸ ਤੋਂ ਇਲਾਵਾ ਅਸੀਂ ਕਹਿੰਦੇ ਆ ਸਭ ਤੋਂ ਪਹਿਲਾਂ ਜਾਗਦਾ ਜ਼ਮੀਰ ਦੀਆਂ ਕੰਪਲੇਂਟਾਂ ਚੈੱਕ ਕਰੋ। ਅਸੀਂ ਹਰ ਇੱਕ ਇਨਕੁਆਇਰੀ ਦਾ ਸਾਹਮਣਾ ਕਰਨ ਨੂੰ ਤਿਆਰ ਆ। ਅਸੀਂ ਛਾਤੀ ਠੋਕ ਕੇ ਕਹਿੰਦੇ ਆ, ਸਾਨੂੰ ਜਿਹੜੇ ਮਰਜ਼ੀ ਮਹਿਕਮੇ ਜਿਹੜੀ ਵੀ ਕੰਪਲੇਂਟ ਕੀਤੀ, ਕਿਉਂਕਿ ਅਸੀਂ ਤਾਂ ਇੱਕ ਸਾਲ ਹੋਇਆ ਕੰਪਲੇਂਟਾਂ ਕਰਨ ਆਏ ਆ। ਉਸ ਤੋਂ ਪਹਿਲਾਂ ਅਸੀਂ ਨਸ਼ੇ ਦੜੇ ਸੱਟੇ ਦੇ ਖਿਲਾਫ ਤੇ ਸ਼ਾਮਲਾਟ ਜ਼ਮੀਨਾਂ ਦੇ ਖਿਲਾਫ ਬੋਲਦੇ ਸਾਂ, ਔਰ ਜਿਹੜੀਆਂ ਵੀ ਸ਼ਾਮਲਾਟ ਜ਼ਮੀਨਾਂ ਦੇ ਖਿਲਾਫ ਬੋਲਿਆ, ਉਹ ਅੱਜ 5 ਸਾਲ ਤੋਂ ਅੱਜ ਤੱਕ ਸੀਲ ਹੈ। ਜੇ ਕਿਤੇ ਜਾਗਦਾ ਜ਼ਮੀਰ ਨੇ ਕਰਪਸ਼ਨ ਕਰਨੀ ਹੁੰਦੀ ਸੀ ਤੇ ਹੁਣ ਤੱਕ ਕੀਤੀ ਹੋਣੀ ਸੀ। ਉਸ ਤੋਂ ਇਲਾਵਾ ਕਮਿਸ਼ਨਰ ਦੀ ਕੋਠੀ ਦਾ ਲੈ ਲਓ, ਉਸ ਤੋਂ ਇਲਾਵਾ ਇੱਕ ਹੋਰ ਅਸੀਂ ਡੰਪ ਦਾ ਮੁੱਦਾ ਚੁੱਕਿਆ ਸੀ, ਉਹ ਵੀ ਅਸੀਂ ਹਾਈ ਕੋਰਟ ਦੇ ਕੇਸ ਜਿੱਤੇ ਸਾਂ, ਉਹਦੇ 'ਚ ਵੀ ਸਰਕਾਰ ਦਾ ਹੀ ਫਾਇਦਾ ਕਰਾਇਆ।
ਜੀ, ਇੱਕ ਅਹਿਮ ਸਵਾਲ ਹੈ ਕਿ ਇਹ ਮਾਮਲਾ ਹਾਈ ਕੋਰਟ ਦੇ ਵਿੱਚ ਵਿਚਾਰਾਧੀਨ, ਬੜੇ ਸਖਤ ਆਰਡਰ ਹੋਏ ਸੀ ਮਾਨਯੋਗ ਹਾਈ ਕੋਰਟ ਵੱਲੋਂ, ਪਰ ਲੱਗਦਾ ਤੁਹਾਨੂੰ ਕਿ ਹੁਣ ਤੁਸੀਂ ਅੱਜ ਵੱਡਾ 103 ਹੋਟਲਾਂ ਦੀ ਲਿਸਟ ਕਮਿਸ਼ਨਰ ਸਾਹਿਬ ਨੂੰ ਦੇਣ ਆਏ ਹੋ, ਕੋਈ ਇੱਥੇ ਵੱਡਾ ਸਟੈਪ ਚੁੱਕਿਆ ਜਾਏਗਾ ਉਹਨਾਂ ਵੱਲੋਂ?
ਸਾਨੂੰ ਨਾ ਸਟੈਪ ਚੁਕਾਉਣਾ ਆਉਂਦਾ ਹੈ, ਅਸੀਂ ਸਟੈਪ ਚੁਕਾਵਾਂਗੇ। ਸਾਨੂੰ ਅਫਸਰਸ਼ਾਹੀ ਕੋਲ ਕੰਮ ਕਰਾਉਣੇ ਆਉਂਦੇ ਆ, ਕਿਉਂਕਿ ਹਾਲੇ ਜ਼ਮੀਰ ਜਿੰਦਾ ਹੈ, ਜਿੱਦਣ ਮਰ ਜੂਗਾ ਫਿਰ ਪਤਾ ਨਹੀਂ ਕੋਈ ਕੰਮ ਕਰਾ ਸਕਾਂਗੇ ਕਿ ਨਹੀਂ। ਹੋ ਸਕਦਾ ਸਾਨੂੰ ਕੋਈ, ਸਾਡੇ ਤੇ ਵੀ ਕਾਰਵਾਈਆਂ ਅੱਗੇ ਵੀ ਹੋਈਆਂ ਝੂਠੀਆਂ, ਹੋਰ ਵੀ ਮਾਫੀਆ ਲੱਗਾ ਹੈ, ਕੋਈ ਨਹੀਂ ਲੱਗਾ ਰਵੇ। ਇੱਧਰ ਭੋਲੇ ਕੀ ਫੌਜ ਕਰੇਗੀ ਮੌਜ। ਜਦੋਂ ਭੋਲੇ ਸ਼ੰਕਰ ਦਾ ਸ਼ੰਖ ਹੈਗਾ, ਸਿਰ ਤੇ ਹੱਥ ਹੈਗਾ ਤੇ ਬਚੇ ਹੋਏ ਆ, ਬਾਬਾ ਦੀਪ ਸਿੰਘ ਖੰਡੇ ਵਾਲੇ ਦੀ ਕਿਰਪਾ ਹੈਗੀ ਹੈ। ਅਸੀਂ ਤਾਂ ਕਹਿੰਦੇ ਹਾਂ ਸਾਨੂੰ ਕੋਈ ਸਾਰੇ ਪੱਤਰਕਾਰ ਆ ਜਾਓ, ਕੋਈ 100 ਪੱਤਰਕਾਰ ਲਿਆਓ, ਸਾਨੂੰ ਕੋਈ ਇੱਕ ਮੁੱਦੇ ਤੇ ਦੱਸੋ ਜਿੱਥੇ ਗਲਤ ਹੈਗੇ ਆ।
ਤਾਂ ਬਿਲਕੁਲ ਇਹ ਸਨ ਜਾਗਦਾ ਜ਼ਮੀਰ ਦੇ ਜਿਹੜੇ ਸੁਭਾਸ਼ ਸਹਿਗਲ, ਜਿਨ੍ਹਾਂ ਬੜਾ ਬੇਬਾਕੀ ਨਾਲ ਕਿਹਾ ਕਿ ਸ਼ਹਿਰ ਦੀ ਜਿਹੜੀ ਅਰਥ ਵਿਵਸਥਾ ਦੇ ਨਾਲ ਨਾਲ ਜਿਹੜੀ ਸ਼ਹਿਰ ਦੀ ਬਣਤਰ ਹੈ, ਉਹਦੀ ਦਿੱਖ ਸਮਾਰਟ ਸਿਟੀ ਦੇ ਰੂਪ 'ਚ ਆਪਾਂ ਚਮਕਾਵਾਂਗੇ ਤੇ ਭਗਵਾਨ ਦਾ ਨਾਂ ਲੈ ਕੇ ਉਹ ਅੱਜ ਇਸ ਜਿਹੜੀ ਲੜੀ ਨੂੰ ਅੱਗੇ ਤੋਰ ਰਹੇ ਨੇ। ਤੇ ਹੁਣ ਕਮਿਸ਼ਨਰ ਵੱਲੋਂ ਕੀ ਇੱਥੋਂ
ਹਾਂਜੀ ਸਰ, ਕੀ ਕਹਿਣਾ ਚਾਹੁੰਦੇ, ਜਿਹੜੀ ਬੱਸ ਸਟੈਂਡ ਦੀ ਚੈਕਿੰਗ ਕੀਤੀ ਗਈ ਹੈ ਜੀ ਅੱਜ?
ਇਹ ਜੀ ਮਾਨਯੋਗ ਕਮਿਸ਼ਨਰ ਆਫ ਪੁਲਿਸ ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ IPS ਜੀ ਦੀ ਹਦਾਇਤਾਂ ਤੇ ਅੱਜ ADCP city 3 ਸ਼੍ਰੀ ਹਰਪਾਲ ਸਿੰਘ ਜੀ ਦੀ ਹਦਾਇਤਾਂ ਤੇ ਉਹਨਾਂ ਦੀ ਸੁਪਰਵਿਜ਼ਨ ਦੇ ਅੰਡਰ ਜਿਹੜੇ ਸਾਡੇ ਜ਼ੋਨ ਦੇ ਸਾਰੇ SHOs ਤੇ ਟੀਮ ਵੱਲੋਂ ਬੱਸ ਸਟੈਂਡ ਨੂੰ ਜਿਹੜਾ ਕਾਰਡਨ ਕਰਕੇ ਜਿਹੜਾ ਸਰਚ ਆਪਰੇਸ਼ਨ ਕੀਤਾ ਗਿਆ ਹੈ। ਇਹਦੇ ਵਿੱਚ ਅਸੀਂ ਜਿਹੜੀਆਂ ਐਂਟੀ ਸੈਬੋਟੇਜ ਟੀਮਸ ਤੇ ਡੌਗ ਸਕੁਐਡ ਟੀਮ ਨਾਲ ਲੈ ਕੇ ਜਿਹੜੇ ਸਸਪੈਕਟਡ ਪਰਸਨਸ ਤੇ ਸਸਪੈਕਟਡ ਬੈਗੇਜਸ ਦੀ ਜਿਹੜੀ ਆ ਉਹ ਜਿਹੜੀ ਆ ਤਲਾਸ਼ੀ ਕੀਤੀ ਹੈ।
ਸਰ, ਕਾਰਨ ਕੀ ਹੈ ਜੀ, ਕਿਉਂ ਅੱਜ ਵੱਡੀ ਗਿਣਤੀ ਦੇ ਵਿੱਚ ਪੰਜਾਬ ਪੁਲਿਸ ਦੇ ਵੱਲੋਂ ਚੈਕਿੰਗ ਕੀਤੀ ਗਈ ਹੈ ਜੀ ਬੱਸ ਸਟੈਂਡ ਦੀ?
ਇਹ ਅਸੀਂ ਰੂਟੀਨ 'ਚ ਵੀ ਜੀ ਕਰਦੇ ਰਹਿੰਦੇ ਆ ਜਦੋਂ ਵੀ, ਤਾਂ ਕਿ ਗਾਹੇ ਬਗਾਹੇ ਚੈਕਿੰਗ ਹੁੰਦੀ ਰਹੇ ਤੇ ਕੋਈ ਸ਼ੱਕੀ ਤੇ ਗਲਤ ਅਨਸਰ ਜਿਹੜੇ ਆ ਇੱਥੇ ਆਉਣ ਤੋਂ ਜਿਹੜਾ ਗੁਰੇਜ਼ ਕਰਨ ਤੇ ਜੇ ਕੋਈ ਲਵਾਰਸ ਚੀਜ਼ ਮਿਲੀ ਹੈ ਤਾਂ ਉਹਦਾ ਜਿਹੜੀ ਪਛਾਣ ਹੋ ਸਕੇ।
ਤਾਂ ਸਰ, ਜੇਕਰ ਅਸੀਂ ਗੱਲ ਕਰੀਏ, ਦਿਨ ਦਿਹਾੜੇ ਥਾਣੇ ਦੇ ਬਾਹਰ ਬੰਬ ਸਮੱਗਰੀ ਵੀ ਮਿਲੀ ਹੈ, ਤਾਂ ਉਸ ਨੂੰ ਲੈ ਕੇ ਵੀ ਚੈਕਿੰਗ ਕੀਤੀ ਜਾ ਰਹੀ ਹੈ ਜੀ?
ਤੇ ਬਿਲਕੁਲ ਜੀ, ਉਹ ਵੀ ਕਾਰਨ ਹੈਗਾ ਸਾਰਾ ਅਸੀਂ ਤਾਂ ਕਿ ਕੋਈ ਸ਼ੱਕੀ ਚੀਜ਼, ਲਵਾਰਸ ਚੀਜ਼, ਜਿਹੜੇ ਗਲਤ ਅਨਸਰ ਜਿਹੜੇ ਇਹੋ ਜਿਹਾ ਕੰਮ ਕਰਦੇ ਨੇ, ਕੋਈ ਇਹੋ ਜਿਹੀ ਚੀਜ਼ ਪਲਾਂਟ ਕਰਕੇ ਨਾ ਜਾਣ, ਉਹਦੇ ਵਾਸਤੇ ਜਿਹੜੀ ਆ ਸਾਰੀ ਜਿਹੜੀ ਚੈਕਿੰਗ ਜਿਹੜੀ ਕੀਤੀ ਗਈ ਹੈ।
ਬੱਸ ਸਟੈਂਡ ਤੋਂ ਇਲਾਵਾ ਸਰ, ਹੋਰ ਕਿੱਥੇ ਕਿੱਥੇ ਚੈਕਿੰਗ ਜਿਹੜੀ ਅੱਜ ਪੰਜਾਬ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ?
ਇਹ ਜੀ ਸਾਡੇ ਸ਼ਹਿਰ 'ਚ ਸਾਰੇ ਪਬਲਿਕ ਪਲੇਸਿਸ, ਜਿਵੇਂ ਰੇਲਵੇ ਸਟੇਸ਼ਨ, ਬੱਸ ਸਟੈਂਡ, ਜਿਹੜੇ ਮਾਲਸ ਹੈਗੇ ਸਾਡੇ ਜਾਂ ਹੋਰ ਭੀੜ ਭੜੱਕੇ ਵਾਲੇ ਬਾਜ਼ਾਰ ਆ, ਉਹ ਸਾਰੇ ਜਗ੍ਹਾ ਤੇ ਜਿਹੜੀ ਆ ਤਲਾਸ਼ੀ ਜਿਹੜੀ ਕੀਤੀ ਜਾ ਰਹੀ ਹੈ।
ਤਾਂ ਸਰ, ਕੋਈ ਸ਼ੱਕੀ ਚੀਜ਼ ਮਿਲੀ ਹੈ ਜੀ ਬੱਸ ਸਟੈਂਡ ਤੋਂ?
ਨਹੀਂ, ਫਿਲਹਾਲ ਕੋਈ ਸ਼ੱਕੀ ਚੀਜ਼ ਨਹੀਂ ਮਿਲੀ। ਕੋਈ ਸ਼ੱਕੀ ਪੁਰਸ਼ ਜਿਹੜੇ ਆ ਕੁਝ ਬੰਦੇ ਲੈ ਕੇ ਆਉਂਦੇ ਨੇ, ਉਹਨਾਂ ਦੀ ਵੈਰੀਫਿਕੇਸ਼ਨ ਕਰ ਰਹੇ ਆ।
ਤਾਂ ਸਰ, ਜੇਕਰ ਅਸੀਂ ਗੱਲ ਕਰੀਏ, ਸ਼ਹਿਰ ਦੇ ਵਿੱਚ ਨਾਕੇਬੰਦੀ ਵੀ ਕੀਤੀ ਗਈ ਹੈ ਜੀ ਅੱਜ?
ਨਾਕੇਬੰਦੀ ਸਾਡੀ ਜੀ ਰੋਜ਼ ਹੁੰਦੀ ਹੈ, ਰੂਟੀਨ 'ਚ ਰੋਜ਼ ਸਾਡੀ ਨਾਕੇਬੰਦੀ ਜਿਹੜੀ ਮੁਹਿੰਮ ਜਿਹੜੀ ਹੈ ਸਪੈਸ਼ਲ ਜਿਹੜੀ ਰੋਜ਼ ਡਰਾਈਵ ਚੱਲ ਰਹੀ ਹੈ।
ਤਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਅੱਜ ਦੇ ਦਿਨ, ਕਿਉਂਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਪੰਜਾਬ ਪੁਲਿਸ ਸੜਕਾਂ ਤੇ ਵੀ ਦਿਖਾਈ ਦੇ ਰਹੀ ਹੈ, ਵੱਖ-ਵੱਖ ਜਗ੍ਹਾ ਦੇ ਉੱਪਰ ਚੈਕਿੰਗ ਕੀਤੀ ਜਾ ਰਹੀ ਹੈ?
ਲੋਕਾਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਜਿਹੜੀ ਆ ਕਾਨੂੰਨ ਦੀ ਪਾਲਣਾ ਕੀਤੀ ਜਾਵੇ, ਟ੍ਰੈਫਿਕ ਜਿਹੜੇ ਆ ਰੂਲਸ ਉਹਨਾਂ ਨੂੰ ਓਬੇ ਕੀਤਾ ਜਾਵੇ। ਜੇ ਕੋਈ ਭੀੜ ਭੜੱਕੇ ਵਾਲੀ ਜਗ੍ਹਾ ਤੇ ਕਿਸੇ ਨੂੰ ਲਵਾਰਿਸ ਚੀਜ਼ ਮਿਲਦੀ ਹੈ ਤੇ ਉਹਨੂੰ ਜਿਹੜਾ ਉਹਦੀ ਸੂਚਨਾ ਜਿਹੜੀ ਪੁਲਿਸ ਨੂੰ ਜਿਹੜੀ ਆ ਤੁਰੰਤ ਦਿੱਤੀ ਜਾਵੇ।